ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਨੂੰ ਬੇਨਤੀ ਕਰਾਂਗੇ ਤੇ ਵੀਡੀਓ ਪੂਰੀ ਸੁਣਿਓ, ਜੋ ਪੂਰੀ ਸੁਣ ਕੇ ਜਾਓ ਤੇ ਲਾਈਕ ਸ਼ੇਅਰ ਕਰਨਾ ਨਾ ਕਰਨਾ ਤੁਹਾਡੀ ਮਰਜ਼ੀ ਹੈ। ਗੱਲ ਕਰਦੇ ਆ ਵੀ ਕਈ ਬੰਦੇ ਕਹਿ ਦਿੰਦੇ ਆ ਯਾਰ ਵੀ ਲੋਕ ਵੇਖ ਕੇ ਜਰਦੇ ਨਹੀਂ, ਜਿਹੜਾ ਨਹੀਂ ਜਰਦਾ ਉਹ ਨਾ ਜਰੇ। ਤੁਸੀਂ ਆਪਣੇ ਹਿਸਾਬ ਨਾਲ ਆਪਦਾ ਕੰਮ ਧੰਦਾ ਕਰਦੇ ਜਾਓ, ਜਿਹੋ ਜਿਹਾ ਵੀ ਤੁਸੀਂ ਕਰਦੇ ਆ ਉਹੋ ਜਿਹਾ ਆਪਦਾ ਕੰਮ ਧੰਦਾ ਕਰਦੇ ਹੋ। ਲੋਕ ਕਦੇ ਕਿਸੇ ਦੇ ਖੁਸ਼ ਨਹੀਂ ਹੁੰਦੇ, ਨਾ ਕਦੇ ਖੁਸ਼ ਹੋਏ ਆ। ਜਿੰਨਾ ਮਰਜ਼ੀ ਤੁਸੀਂ ਲੋਕ ਜ਼ੋਰ ਲਾ ਲਓ ਲੋਕਾਂ ਨੂੰ ਵੀ ਖੁਸ਼ ਹੋ ਜੂ, ਇੱਕ ਖੁਸ਼ ਹੋ ਜੂ, ਦੂਜਾ ਨਾਰਾਜ਼ ਹੋ ਜੂਗਾ। ਖੁਸ਼ ਤਾਂ ਆਂਢੀ ਗੁਆਂਢੀ ਨਹੀਂ ਹੁੰਦੇ, ਬਾਕੀ ਤਾਂ ਤੁਸੀਂ ਛੱਡੋ। ਕਈ ਕਹਿੰਦੇ ਵੀ ਰਿਸ਼ਤੇਦਾਰ ਬੜੇ ਜਲਦੇ, ਜਲਦਾ ਜਿਹੜਾ ਜਲੀ ਜਾਵੇ। ਤੁਸੀਂ ਆਪਣਾ ਹਿਸਾਬ ਨਾਲ ਕੰਮ ਕਰੀ ਚੱਲੋ। ਕਦੇ ਵੀ ਮਤਲਬ ਤੁਸੀਂ ਇਹ ਨਾ ਸੋਚੋ ਵੀ ਯਾਰ ਇਹ ਮੈਨੂੰ ਕੀ ਕਹਿੰਦਾ। ਤੁਸੀਂ ਸਭ ਸਾਰੀ ਦੁਨੀਆ ਆਪਣਾ ਫਾਇਦਾ ਸੋਚਦੀ, ਆਪਣੇ ਹਿਸਾਬ ਨਾਲ ਤੁਸੀਂ ਰਸਤਾ ਮਾੜਾ ਨਾ ਚੁਣਿਓ ਜੇ ਚੁਣਿਓ ਜੇ ਰਸਤਾ ਚੰਗਾ ਹੋਣਾ ਚਾਹੀਦਾ। ਐ ਨਹੀਂ ਵੀ ਤੁਸੀਂ ਮਾੜਾ ਕੰਮ ਕਰਦੇ, ਜਿਹੜਾ ਵੀ ਕਰੋ, ਜਿਹੜਾ ਵੀ ਤੁਸੀਂ ਕੰਮ ਕਰਦੇ ਆ ਸਾਫ ਸੁਥਰੇ, ਜਿਹਦੇ ਜਿਹੜਾ ਸਮਾਜ ਦੇ ਵਿੱਚ ਰਹਿਣ ਯੋਗ ਹੋਵੇ, ਉਹੋ ਜਿਹਾ ਕੰਮ ਕਰੋ ਤੁਸੀਂ, ਕਦੇ ਨਾ ਕਦੇ ਕਦੇ ਨਾ ਕਦੇ ਤੁਹਾਨੂੰ ਕਾਮਯਾਬੀ ਜ਼ਰੂਰ ਮਿਲੂਗੀ। ਹੁਣ ਜਿੰਨੇ ਵੀ ਵੱਡੇ ਵੱਡੇ ਬਿਜ਼ਨਸਮੈਨ ਬਣੇ, ਉਹ ਛੋਟੇ ਕੰਮਾਂ ਤੋਂ ਚੱਲੇ ਗਏ, ਚੱਲੇ ਆ ਤੇ ਛੋਟੇ ਕੰਮ ਨੇ ਕਰਕੇ ਤਾਂ ਹੀ ਉਹ ਏਡੇ ਏਡੇ ਵੱਡੇ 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 ਬਿਜ਼ਨਸਮੈਨ ਬਣੇ ਆ। ਤੁਸੀਂ ਵੀ ਇਦਾਂ ਹੀ ਆਪਦਾ ਜਿਹੜਾ ਕੰਮ ਕਰਦੇ ਚੁੱਪ ਕਰਕੇ ਕਰੀ ਚੱਲੋ। ਲੋਕ ਕੀ ਕਹਿੰਦੇ ਕੀ ਨਹੀਂ ਕਹਿੰਦੇ ਉਹਦੇ ਵੱਲ ਧਿਆਨ ਨਾ ਦਿਓ। ਜੇ ਤੁਸੀਂ ਉਹਨਾਂ ਵੱਲੇ ਪਾਸੇ ਉਹਨਾਂ ਵਾਲੇ ਪਾਸੇ ਧਿਆਨ ਦੇਣ ਲੱਗ ਗਏ ਤਾਂ ਤੁਸੀਂ ਫਿਰ ਕਾਮਯਾਬ ਨਹੀਂ ਹੋਵੋਗੇ। ਮੇਰਾ ਜ਼ਿੰਦਗੀ ਦਾ ਤਜਰਬਾ, ਮੈਨੂੰ ਵੀ ਬੜਾ ਕੁਝ ਕਹਿੰਦੇ ਸੀ। ਹੁਣ ਆਪਾਂ ਚੰਗਾ ਆਪਦਾ ਹਿਸਾਬ ਕਿਤਾਬ ਰੋਟੀ ਜੋਗੇ ਕੰਮ ਕਰ ਰਹੇ ਹਾਂ, ਰੋਟੀ ਜੋਗਾ। ਐ ਨੀ ਗਾ ਵੀ ਵੀ ਲੋਕਾਂ ਦੀ ਆਪਾਂ ਕੋਈ ਗੱਲ ਨਹੀਂ ਸੁਣੀ, ਕੀ ਕੀ ਕਹਿੰਦਾ ਕੀ ਨਹੀਂ ਕਹਿੰਦਾ, ਜਿਹੜਾ ਕਹਿੰਦਾ ਉਹਦੀ ਮਰਜ਼ੀ, ਉਹਦੀ ਸੋਚ ਉਹਦੇ ਨਾਲ ਤੇ, ਪਰ ਆਪਾਂ ਜਿਹੜਾ ਕੰਮ ਕਰਦੇ ਉਹਨੂੰ ਆਪਦੇ ਹਿਸਾਬ ਨਾਲ ਤੁਸੀਂ ਕਰੀ ਚੱਲੋ। ਜਿਹੜਾ ਵੀ ਚਾਹੇ ਤੁਸੀਂ ਫੜੀ ਲਾਉਂਦੇ, ਚਾਹੇ ਤੁਸੀਂ ਰੇਹੜੀ ਲਾਉਂਦੇ, ਜਿਹੜਾ ਕੋਈ ਜਿਹੜਾ ਵੀ ਕੰਮ ਛੋਟਾ ਵੱਡਾ ਕੰਮ ਕਰਦੇ, ਕੰਮ ਕੋਈ ਛੋਟਾ ਵੱਡਾ ਨਹੀਂ, ਮਾੜਾ ਚੰਗਾ ਨਹੀਂ ਹੁੰਦਾ, ਨਾ ਕੋਈ ਛੋਟਾ ਵੱਡਾ। ਇਹ ਆ ਵੀ ਥੋੜਾ ਬਹੁਤਾ ਹੁੰਦਾ ਮਾੜਾ ਉਨੀ ਵੀਹ ਦਾ ਫਰਕ ਹੁੰਦਾ। ਤੇ ਤੁਸੀਂ ਆਪਦਾ ਆਪਦੇ ਔਕਾਤ ਮੁਤਾਬਕ ਜਿਹੜਾ ਵੀ ਕੰਮ ਕਰਦੇ ਹੋ ਕਰੀ ਚੱਲੋ ਤੇ ਕਦੇ ਨਾ ਕਦੇ ਪਰਮਾਤਮਾ ਕਾਮਯਾਬੀ ਜ਼ਰੂਰ ਹੋਊਗੀ। ਤੇ ਜੇ ਲੋਕਾਂ ਵਾਲੇ ਪਾਸੇ ਵੇਖਣ ਲੱਗ ਤੇ ਫਿਰ ਆਪਾਂ ਕੁਛ ਨਹੀਂ ਕਰ ਸਕਦੇ। ਲੋਕ ਕੀ ਕਹਿੰਦੇ, ਲੋਕ ਨੇ ਕਦੇ ਵੀ ਕਿਤੇ ਕਿਸੇ ਤੇ ਖੁਸ਼ ਨਹੀਂ ਹੁੰਦੇ, ਨਾ ਕਦੇ ਕੋਈ ਕੋਈ ਖੁਸ਼ ਕਰ ਸਕਿਆ। ਤੇ ਆਪਦੇ ਕੰਮ ਦਾ ਟੀਚਾ ਰੱਖੋ ਤੇ ਪਰ ਕੰਮ ਮਾੜਾ ਨਹੀਂ ਕਰਨਾ ਕੋਈ ਵੀ ਕੰਮ। ਇਹ ਚਾਹੇ ਤੁਸੀਂ ਪੜ੍ਹਾਈ ਕਰਦੇ, ਜੇ ਪੜ੍ਹਾਈ ਕਰਦੇ ਤਾਂ ਵੀ ਤੁਸੀਂ ਆਪਦੀ ਸਿੱਧੀ ਨੀਤ ਨਾਲ ਕਰੋ ਤੇ ਕਿਤੇ ਨਾ ਕਿਤੇ ਪੜ੍ਹਾਈ 'ਚ ਵੀ ਤੁਹਾਨੂੰ ਬਰਕਤ ਜ਼ਰੂਰ ਹੋਊਗੀ, ਪੂਰੀ ਪੂਰੇ ਨੰਬਰ ਆਉਣਗੇ, ਕਾਮਯਾਬ ਹੋਵੋਗੇ। ਤੇ ਆਪਣਾ ਜਿਹੜਾ ਵੀ ਕੰਮ ਆ ਉਹਨੂੰ ਨੀਤ ਨਾਲ ਕਰਾਂਗੇ ਤੇ ਕਦੇ ਨਾ ਕਦੇ ਕਾਮਯਾਬੀ ਜ਼ਰੂਰ ਹੋਵੇਗੀ। ਧੰਨਵਾਦ।